ਇਹ ਅਸੀਂ ਤੈਨੂੰ ਕਰਨ ਦੇ ਦਿੱਤੇ ਸੀ ਐਨਡੀ ਦਾ ਇਨਕਮ ਕਰਮਾ ਨੰਬਰ 86 ਹੈ ਜੀ ਤੇ ਦੋਸ਼ੀ ਗੁਰਸੇਵ ਸਿੰਘ ਫਸੇਵਕ ਉਤਰ ਗੁਰੂ ਨਰ ਸਿੰਘ ਪਸੀ ਕਨੂਕਾ ਦੇ ਇਹ ਰਵ ਸੁਭਰਾ ਮਹਰੂਨ ਰਾਮ ਕੀਤੀ ਹੈ ਕਰਮ ਕਰਮਾ ਨੰਬਰ 88 ਇਹ ਰਣਜੀਤ ਸਿੰਘ ਜੇਲੀਸ ਰੰਗਾ son of ਸਵਰ ਸਿੰਘ ਬਾਬਾ ਜੀ ਮਨ ਸਿੰਘ ਕਲੋਨੀ ਮਿੱਟੀ ਗਾੜੀ ਇੰਤਰਾ 255 ਗਾ ਰਾਮ ਹਰਵਨ ਰਾਮ ਦੰਦ ਕੋ ਰਸ ਕਨਫਰੰਸ ਕੀਤੀ ਜਾ ਰਹੀ ਕੀ ਮਾਮਲਾ ਹੈ ਇਹ ਅਸੀਂ ਤੈਨੂੰ ਕਰਦੇ ਦਰਜ ਦਿੱਤੇ ਅਸੀਂ ਐਨ ਡੀ ਜੀ ਇਨਕਮ ਕਰਮਾ ਨੰਬਰ 86 ਹੈ ਜੀ ਇਹ ਦੋਸ਼ੀ ਗੁਰਸੇਵਕ ਸਿੰਘ ਉਪ ਸੇਵਕ ਉਤਰ ਗਿੰਦਰ ਸਿੰਘ ਵਾਸੀ ਕਨੂਕਰ ਕਾਲੇ ਜਿਹੜਾ ਕੋ ਸੋਬਰਮਾਹਰੂਨ ਬ੍ਰਾਮਪਤੀ ਹੈ ਇੱਕ ਮਕਦਮਾ ਨੰਬਰ 88 ਇਹ ਰਣਜੀਤ ਸਿੰਘ ਏਲੀਸ ਰੰਗਾ son of ਜਸਵੰਤ ਸਿੰਘ ਬਾਬਾ ਜੀਵਨ ਸਿੰਘ ਕਲੋਨੀ ਮਕੀ ਬਿਡਾੜੀ ਤੋ 255 ਗ੍ਰਾਮ ਹੈਰੋਨ ਬਰਾਮਦ ਹੋਏ ਜੀ ਤੇ ਤੀਸਰਾ ਮਕਦਮਾ ਜੀ 99 ਨੰਬਰ ਇਹ ਰਾਮ ਸਿੰਘ ਏਲੀਅਸ ਲੱड्डੂ ਪੁੱਤਰ ਜਗਿੰਦਰ ਸਿੰਘ ਆਬਾਦੀ ਨਾਨਕਪੁਰਾ ਗੁਰੂ ਕੀ ਬਿਡਾਰੀ ਇਹ ਤੋਂ 10 ਗ੍ਰਾਮ ਹੈਰੋਨ ਬਰਾਮਦ ਹੋਏ ਜੀ ਇਹ ਸਾਰਿਆਂ ਦੇ ਆਪਸ ਵਿੱਚ ਕਨੈਕਟ ਹੈ ਜੀ ਕਿ ਇਕੱਲੇ ਇਕੱਲੇ ਨਹੀਂ ਜੀ ਇਹ ਵੱਖ-ਵੱਖ ਇਹ ਜਿਹੜਾ ਪਹਿਲਾ ਵਾ ਕਨਗੁਰ ਕਾਲੇ ਵਾਲਾ ਇਹ ਤਾਂ ਇਕੱਲਾ ਹੈ ਜੀ ਬਾਕੀ ਇਹਨਾਂ ਦੋਨਾਂ ਦਾ ਲਿੰਕ ਆਪਸ ਵਿੱਚ ਜੁੜਦਾ ਹੈ ਜੀ ਇਸਾ ਕਿਥੋਂ ਲੈ ਕੇ ਆਇਆ ਇਹ ਨਸ਼ਾ ਜੀ ਇਹ ਅਗੇ ਜਿੰਨ ਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਉਹ ਪਤਾ ਕਰ ਰਹੇ ਆਂ ਪਤਾ ਕਰਨ ਤੋਂ ਬਾਅਦ ਜਿਹੜੇ ਉਹ ਅਗਲਾ ਜੋ ਵੀ ਇਹਨਾਂ ਤਾਂ ਪਹਿਲੇ ਵੀ ਕੋਈ ਮੁਕੱਦਮੇ ਨੇ ਦਰਜ ਨਹੀਂ ਜੀ ਹਾਂਜੀ ਪਹਿਲਾਂ ਦਰਜ ਐ ਜੀ ਇਹਨਾਂ ਨੂੰ ਰਿਮਾਂਡ ਹੋ ਗਿਆ ਦਾ ਮਿਲਿਆ ਜੀ ਅੱਜ ਪੇਸ਼ ਕਰਾਂਗੇ ਜੀ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਰਹੇ ਹਾਂ ਜੀ ਤੇ ਇਹ ਕਿੰਨੀ ਮਾਤਰਾ ਚ ਸਰ ਟੋਟਲ ਜਿਹੜਾ ਬਰਾਮਦ ਹੋਇਆ ਹੈ 100 ਗ੍ਰਾਮ ਮਿਕੜਾ ਜੀ 255 ਗ੍ਰਾਮ ਇੱਕਿਆ 10 ਗ੍ਰਾਮ ਇੱਕਿਆ ਠੀਕ ਹੈ ਠੀਕ ਹੈ ਜੀ ਇਹ ਨਾਮ ਕਰਨ ਦੇ ਲਈ ਇਹ ਅਸੀਂ ਤੈਨੂੰ ਕਰਨ ਦੇ ਦਰਜ ਦਿੱਤੀ ਐਨਡੀ ਵੀ ਇਨਕਮ ਕਰਮਾ ਨੰਬਰ 86 ਹੈ ਜੀ ਤੇ ਦੋਸ਼ੀ ਗੁਰਸੇਵ ਸਿੰਘ ਫਸੇਵਰ ਪੁੱਤਰ ਗੁਰਦਰ ਸਿੰਘ ਪਸੀ ਕਨਪਕਾਰੇ ਇਹਨੂੰ 100 ਗ੍ਰਾਮ ਹੈ ਰਾਮਪ੍ਰੀਤਿਆ ਇਨਕਮ ਕਰਮਾ ਨੰਬਰ 88 ये रणजीत सिंह वी रंगा सन ऑफ जसवंत सिंह बाबा जीवन सिंह कलोनी बिगाड़ी दो सौ पचवंजा अकदमे दर्ज किए जी एंडी एक मुकदमा नंबर छियासी है जी ये दोषी गुरसेवक सिंह गुरुसेवक पुत्र दविंदर सिंह वासी कणपर का सॉगरम हैरोन बराबदी है ਇੱਕ ਕਮਕਦਮਾ ਨੰਬਰ 82 ਇਹ ਰਣਜੀਤ ਸਿੰਘ ਏਲੀਅਸ ਰੰਗਾ son of ਜਸਵੰਤ ਸਿੰਘ ਬਾਬਾ ਜੀਵਨ ਸਿੰਘ ਕਲੋਨੀ ਮੁਕਤੀਬਿੜਾੜੀ ਇਹ ਤੋਂ 255 ਗ੍ਰਾਮ ਹੈਰਨ ਬਰਾਮਦ ਹੋਏ ਜੀ ਇੱਕ ਤੀਜਾ ਮਕਦਮਾ ਜੀ 99 ਨੰਬਰ ਇਹ RAM ਸਿੰਘ ਏਲੀਅਸ ਲੱड्डੂ ਪੁੱਤਰ ਜਗਿੰਦਰ ਸਿੰਘ ਆਬਾਦੀ ਨਾਨਕਪੁਰਾ ਗੁਰੂ ਕੀ ਬਿੜਾੜੀ ਇਹ ਤੋਂ 10 ਗ੍ਰਾਮ ਹੈਰਨ ਬਰਾਮਦ ਹੋਏ ਇਹ ਸਾਰਿਆਂ ਦੇ ਆਪ ਵਿਚ ਕਨੈਕਟ ਐ ਜੀ ਕਿ ਇਕੱਲੇ ਇਕੱਲੇ ਨਹੀਂ ਜੀ ਇਹ ਵੱਖ-ਵੱਖ ਇਹ ਜਿਹੜਾ ਪਹਿਲਾ ਵਾ ਕਨਗੁਰ ਕਾਲੇ ਵਾਲਾ ਉਹ ਤਾਂ ਇਕੱਲਾ ਹੈ ਜੀ ਬਾਕੀ ਇਹਨਾਂ ਦੋਨਾਂ ਦਾ ਲਿੰਕ ਅਪਸ ਵਿੱਚ ਜੁੜਦਾ ਹੈ ਜੀ ਇਹ ਸਭ ਕਿੱਥੋਂ ਲੈ ਕੇ ਆਈ ਨਸ਼ਾ ਜੀ ਇਹ ਅੱਗੇ ਜਿੰਨੇ ਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਆ ਉਹ ਪਤਾ ਕਰ ਰਹੇ ਆ ਪਤਾ ਕਰਨ ਤੋਂ ਬਾਅਦ ਜਿਹੜੇ ਉਹ ਅਗਲਾ ਜੋ ਵੀ ਇਹਨਾਂ ਦਾ ਪਹਿਲੇ ਵੀ ਕੋਈ ਮਕਦਮੇ ਦਰਜ ਨੇ ਜੀ ਹਾਂ ਜੀ ਪਹਿਲਾਂ ਦਰਜ ਹੈ ਜੀ ਇਹਨਾਂ ਨੂੰ ਰਿਮਾਂਡ ਵਗੈਰਾ ਮਿਲਿਆ ਜੀ ਅੱਪ ਟੈਸਟ ਕਰਾਂਗੇ ਜੀ ਟੈਸਟ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਏ ਜੀ ਇਹ ਕਿੰਨੀ ਮਾਤਰਾ ਚ ਸਰ ਟੋਟਲ ਜਿਹੜਾ ਬਰਾਮਦ ਹੋਇਆ 100 ਗ੍ਰਾਮ ਇੱਕ ਹੋੜਿਆ ਜੀ 255 ਗ੍ਰਾਮ ਇੱਕਿਆ 10 ਗ੍ਰਾਮ ਇੱਕਿਆ ਠੀਕ ਹੈ ਠੀਕ ਜੀ ਇਹ ਨਾਮ ਕਰਦੇ ਹਾਂ ਜੀ